ਨਮਸਕਾਰ, will TV ਦੇ ਖਾਸ ਪ੍ਰੋਗਰਾਮ ਬ੍ਰੇਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ ਪੰਜਾਬ ਔਰ ਹਰਿਆਣਾ ਦੇ ਦਰਮਿਆਨ ਇੱਕ ਐਸਾ ਮੁੱਦਾ ਜਿਹੜਾ ਹਮੇਸ਼ਾ ਹੀ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ, ਚਾਹੇ ਕੋਈ ਇਲੈਕਸ਼ਨ ਆਉਣ ਵਾਲੇ ਹੋਣ ਜਾਂ ਫਿਰ ਕੋਈ ਐਸਾ ਮੁੱਦਾ ਹੋਵੇ ਜਿਹਦੇ ਵਿੱਚ ਪੰਜਾਬ ਔਰ ਹਰਿਆਣਾ ਆਹਮੋ ਸਾਹਮਣੇ ਹੋ ਜਾਣ, ਉਸ ਮੌਕੇ ਦੇ ਉੱਤੇ ਇਹ ਮੁੱਦਾ ਹਰੇਕ ਵਾਰ ਸਾਹਮਣੇ ਨਿਕਲ ਕੇ ਆ ਜਾਂਦਾ ਹੈ। ਅਸੀਂ ਗੱਲ ਕਰ ਰਹੇ ਹਾਂ ਸਤਲੁਜ ਯਮੁਨਾ ਲਿੰਕ ਨਹਿਰ ਦੀ, ਜਿਹਨੂੰ ਅਸੀਂ SYL ਦੇ ਨਾਮ ਤੋਂ ਵੀ ਜਾਣਦੇ ਹਾਂ। ਸੋ SYL ਦਾ ਮੁੱਦਾ ਇੱਕ ਵਾਰ ਫਿਰ ਤੋਂ ਹਰਿਆਣਾ ਵਿਧਾਨ ਸਭਾ ਦੇ ਵਿੱਚ ਚੁੱਕਿਆ ਗਿਆ। ਦਰਅਸਲ ਹੋਇਆ ਕੀ ਹੈ, ਬੀਤੇ ਕੱਲ੍ਹ ਤੋਂ ਹੀ ਹਰਿਆਣਾ ਦੇ ਵਿੱਚ ਬਜਟ ਇਜਲਾਸ ਜਿਹੜਾ ਸ਼ੁਰੂ ਹੋਇਆ ਔਰ ਉਸ ਬਜਟ ਇਜਲਾਸ ਦੇ ਵਿੱਚ ਜਿਹੜੇ ਰਾਜਪਾਲ ਨੇ ਹਰਿਆਣਾ ਦੇ ਬੰਡਾਰੂ ਦੱਤਾਤਰੇय, ਉਹਨਾਂ ਦੇ ਵੱਲੋਂ ਭਾਸ਼ਣ ਦਿੱਤਾ ਜਾ ਰਿਹਾ ਸੀ। ਮਤਲਬ ਉਹਨਾਂ ਨੇ ਜਦੋਂ ਸ਼ੁਰੂ ਕੀਤਾ ਉਸ ਹਾਊਸ ਨੂੰ, ਉਸ ਦੇ ਦਰਮਿਆਨ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਾਡੀ ਪ੍ਰਾਇਓਰਟੀ ਰਹੇਗੀ, ਮੇਰੀ ਸਰਕਾਰ ਦੀ ਪ੍ਰਾਇਓਰਟੀ ਰਹੇਗੀ, ਕਿਉਂਕਿ ਰਾਜਪਾਲ ਜਦੋਂ ਉਸ ਸਾਰੇ ਭਾਸ਼ਣ ਨੂੰ ਪੜ੍ਹ ਰਿਹਾ ਹੁੰਦਾ ਤੇ ਉਹ ਸਰਕਾਰ ਦੇ ਵੱਲੋਂ ਲਿਖ ਕੇ ਦਿੱਤਾ ਗਿਆ ਭਾਸ਼ਣ ਹੁੰਦਾ, ਜਿਹਦੇ ਵਿੱਚ ਉਹਨਾਂ ਨੇ ਕੀ ਕੁਛ ਕੀਤਾ ਤੇ ਕੀ ਕੁਛ ਕਰਨ ਦੀ ਯੋਜਨਾ ਜਿਹੜੀ ਹੈ ਉਹਦੇ ਉੱਪਰ ਗੱਲ ਕੀਤੀ ਜਾਂਦੀ ਹੈ। ਸੋ ਬੰਡਾਰੂ ਦੱਤਾਤਰੇय ਰਾਜਪਾਲ ਹਰਿਆਣਾ ਦੇ ਵੱਲੋਂ ਇਹ ਜ਼ਿਕਰ ਕੀਤਾ ਗਿਆ ਕਿ SYL ਜਿਹੜੀ ਲਿੰਕ ਨਹਿਰ ਹੈ ਉਸ ਨੂੰ ਲੈ ਕੇ, ਉਸ ਦੀ ਉਸਾਰੀ ਨੂੰ ਲੈ ਕੇ ਅਸੀਂ ਬੜੇ ਦ੍ਰਿੜ ਹਾਂ। ਮਤਲਬ ਇੱਕ ਵਾਰ ਫਿਰ ਤੋਂ ਇਹ ਵਿਸ਼ਾ ਜਿਹੜਾ ਚਰਚਾ ਦਾ ਵਿਸ਼ਾ ਬਣਨ ਵਾਲਾ ਹੈ ਔਰ ਹੋ ਸਕਦਾ ਕਿ ਅੱਜ ਸਾਰੇ ਦਿਨ ਇਹਨਾਂ ਮੀਡੀਆ ਅਦਾਰਿਆਂ ਦੀਆਂ ਵੱਲੋਂ ਤੁਸੀਂ ਇਹਨਾਂ ਖਬਰਾਂ ਨੂੰ ਸੁਣੋਗੇ ਕਿ ਇੱਕ ਵਾਰ ਫਿਰ ਤੋਂ SYL ਦਾ ਮੁੱਦਾ ਜਿਹੜਾ ਹੈ ਜੇ ਵਿਧਾਨ ਸਭਾ ਦੇ ਵਿੱਚ, ਹਰਿਆਣਾ ਦੀ ਵਿਧਾਨ ਸਭਾ ਦੇ ਵਿੱਚ ਚੁੱਕਿਆ ਗਿਆ ਤਾਂ ਕਿਤੇ ਨਾ ਕਿਤੇ ਇੱਕ ਵਾਰ ਫਿਰ ਤੋਂ ਇਹ ਚਰਚਾ ਦਾ ਵਿਸ਼ਾ ਬਣਨ ਵਾਲਾ ਹੈ। ਔਰ ਜਦੋਂ ਰਾਜਪਾਲ ਦੇ ਵੱਲੋਂ ਇਹ ਗੱਲ ਸੰਵਿਧਾਨਕ ਤੌਰ ਦੇ ਉੱਤੇ ਕਹਿ ਦਿੱਤੀ ਗਈ ਹੋਵੇ, ਕਿਉਂਕਿ ਹਾਊਸ ਦੇ ਵਿੱਚ ਕਹੀ ਹੋਈ ਹਰੇਕ ਗੱਲ ਨੂੰ ਉਹ ਦਸਤਾਵੇਜ਼ ਬਣ ਜਾਂਦਾ, ਮਤਲਬ ਉਹ ਲਿਖਿਆ ਜਾਂਦਾ ਹੈ ਬਿਆਨ। ਸੋ ਉਹਨਾਂ ਦੇ ਵੱਲੋਂ ਜਦੋਂ ਰਾਜਪਾਲ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਸਾਡਾ ਦ੍ਰਿੜ ਫੈਸਲਾ ਹੈ ਕਿ ਅਸੀਂ ਉਸਾਰੀ ਜਿਹੜੀ ਹੈ SYL ਨਹਿਰ ਦੀ ਕਰਵਾਵਾਂਗੇ, ਜਿਸ ਨੂੰ ਲੈ ਕੇ ਪੰਜਾਬ ਔਰ ਹਰਿਆਣਾ ਸਿਰਫ ਇਹੀ ਸ਼ਾਇਦ ਇੱਕ ਐਸਾ ਮੁੱਦਾ ਹੈ, ਜਾਂ ਚੰਡੀਗੜ੍ਹ ਦੇ ਵਿੱਚ ਵਿਧਾਨ ਸਭਾ ਬਣਾਉਣ ਦਾ ਮੁੱਦਾ ਹੋਵੇ ਜਾਂ ਫਿਰ SYL ਦਾ ਮੁੱਦਾ ਹੋਵੇ, ਇਹ ਐਸੇ ਦੋ ਮੁੱਦੇ ਨੇ ਜਿਨ੍ਹਾਂ ਨੂੰ ਲੈ ਕੇ ਹਰਿਆਣਾ ਔਰ ਪੰਜਾਬ ਹਮੇਸ਼ਾ ਆਹਮੋ ਸਾਹਮਣੇ ਹੋ ਜਾਂਦਾ। ਉਸ ਤੋਂ ਇਲਾਵਾ ਜੇਕਰ ਕਿਸਾਨਾਂ ਦੀ ਗੱਲ ਕਰੀਏ ਤੇ ਕਿਸਾਨ ਪੰਜਾਬ ਦੇ ਵੀ ਔਰ ਹਰਿਆਣੇ ਦੇ ਵੀ ਉਹ ਕਹਿੰਦੇ ਕਿ ਅਸੀਂ ਛੋਟੇ ਭਰਾ ਵੱਡੇ ਭਰਾ, ਪਰ ਇਹ ਦੋ ਕੁ ਮੁੱਦੇ ਐਸੇ ਜਿਨ੍ਹਾਂ ਨੂੰ ਲੈ ਕੇ ਕਿਸਾਨ ਵੀ ਵੱਖ-ਵੱਖ ਹੁੰਦੇ ਹੋਏ ਨਜ਼ਰ ਆ ਜਾਂਦੇ ਨੇ, ਕਿਉਂਕਿ ਉਹ ਪੰਜਾਬ ਦੇ ਵੱਲੋਂ ਕਿਹਾ ਜਾਂਦਾ ਕਿ ਜਾਣੀ ਕਿ ਸੰਵਿਧਾਨਕ ਤੌਰ ਦੇ ਉੱਤੇ ਜੋ ਸੰਧੀਆਂ ਹੋਈਆਂ ਨੇ ਉਸ ਦੇ ਮੁਤਾਬਕ ਤਾਂ ਪੰਜਾਬ ਦਾ ਹੀ ਹਿੱਸਾ ਹੈ ਚੰਡੀਗੜ੍ਹ, ਪਰ ਹਰਿਆਣਾ ਦੇ ਵੱਲੋਂ ਵੀ ਜਿਹੜਾ ਆਪਦਾ ਉੱਥੇ ਇਹ ਗੱਲ ਕਹੀ ਜਾਂਦੀ ਹੈ ਕਿ ਨਹੀਂ, ਹਰਿਆਣਾ ਦੇ ਵਿੱਚ ਹਰਿਆਣੇ ਦਾ ਵੀ ਹਿੱਸਾ ਚੰਡੀਗੜ੍ਹ ਦੇ, ਉਸ ਨੂੰ ਲੈ ਕੇ ਵਿਵਾਦ ਹਮੇਸ਼ਾ ਹੁੰਦਾ। ਔਰ SYL ਨਹਿਰ ਦੀ ਉਸਾਰੀ ਨੂੰ ਲੈ ਕੇ ਲੰਬੇ ਸਮੇਂ ਤੋਂ ਵਿਵਾਦ ਚੱਲਦਾ ਆ ਰਿਹਾ ਔਰ ਇੱਕ ਵਾਰ ਫਿਰ ਤੋਂ ਵਿਧਾਨ ਸਭਾ ਦੇ ਵਿੱਚ ਬਜਟ ਇਜਲਾਸ ਦੇ ਦਰਮਿਆਨ ਜਦੋਂ ਬੰਡਾਰੂ ਦੱਤਾਤਰੇय ਹੋਣਾਂ ਦੇ ਵੱਲੋਂ ਇਹ ਬਿਆਨ ਜਿਹੜਾ ਦਿੱਤਾ ਗਿਆ, ਸੋ ਇੱਕ ਵਾਰ ਫਿਰ ਤੋਂ ਚਰਚਾ ਦਾ ਵਿਸ਼ਾ ਬਣ ਗਿਆ ਕਿ ਹਰਿਆਣਾ ਸਰਕਾਰ ਚਾਹੇ ਪਹਿਲਾਂ ਖੱਟਰ ਸੀ, ਚਾਹੇ ਹੁਣ ਨਾਇਬ ਸਿੰਘ ਸੈਣੀ ਆ ਗਏ, ਤੇ ਉਹਨਾਂ ਦਾ ਵੀ ਜਿਹੜਾ ਮੁੱਖ ਮੁੱਦਾ ਜਿਹੜਾ ਹੈ ਜਾਂ ਉਹਨਾਂ ਦੀ ਸਰਕਾਰ ਦਾ ਏਜੰਡਾ ਜਿਹੜਾ ਉਹਦੇ ਵਿੱਚ SYL ਨਹਿਰ ਦੀ ਉਸਾਰੀ ਵੀ ਅਜੇ ਤੱਕ ਜਿਹੜੀ ਆ ਉਹ ਸ਼ਾਮਲ ਹੈ।
ਦੂਸਰੇ ਪਾਸੇ ਭਾਰਤ ਤੇ ਚੀਨ ਦੇ ਤਾਲਮੇਲ ਨੂੰ ਲੈ ਕੇ ਬਹੁਤ ਦੇਰ ਦੀਆਂ ਚਰਚਾਵਾਂ ਚੱਲਦੀਆਂ ਸੀ ਕਿ ਭਾਰਤ ਔਰ ਚੀਨ ਦੇ ਜਿਹੜੇ ਸੰਬੰਧ ਹੈ ਉਹ ਆਪਸ ਦੇ ਵਿੱਚ ਚੰਗੇ ਨਹੀਂ, ਜਿਹਨੂੰ ਲੈ ਕੇ ਹਮੇਸ਼ਾ ਏਸ਼ੀਆਈ ਦੇਸ਼ਾਂ ਦੇ ਵਿੱਚ ਜਾਂ ਫਿਰ ਬਹੁਤ ਸਾਰੇ ਮੁਲਕਾਂ ਦੇ ਵਿੱਚ ਐਸੀ ਚਿੰਤਾ ਰਹਿੰਦੀ ਹੈ, ਕਿਉਂਕਿ ਭਾਰਤ ਔਰ ਚੀਨ ਬਹੁਤ ਵੱਡੀ ਸ਼ਕਤੀ ਹੈ ਔਰ ਪੂਰੀ ਦੁਨੀਆ ਦੀ ਲਗਭਗ ਲਗਭਗ ਅੱਧੀ ਆਬਾਦੀ ਦੇ ਲੋਕ ਇਹ ਦੋ ਮੁਲਕਾਂ ਦੇ ਵਿੱਚ ਰਹਿੰਦੇ ਔਰ ਵੱਡੀ ਮਾਰਕੀਟ ਹੈ ਔਰ ਹਰੇਕ ਕੰਪਨੀ, ਹਰੇਕ ਦੇਸ਼ ਚਾਹੁੰਦਾ ਹੈ ਕਿ ਚੀਨ ਦੇ ਨਾਲ ਵੀ ਬਿਜ਼ਨਸ ਕੀਤਾ ਜਾਏ ਔਰ ਭਾਰਤ ਦੇ ਨਾਲ ਵੀ ਬਿਜ਼ਨਸ ਕੀਤਾ ਜਾਏ। ਪਰ ਇਹ ਦੋਵੇਂ ਦੇਸ਼ਾਂ ਦੇ ਆਪਸੀ ਸੰਬੰਧ ਜਿਹੜੇ ਉਹ ਬਹੁਤੇ ਜ਼ਿਆਦਾ ਚੰਗੇ ਨਹੀਂ ਸੀ, ਪਰ ਪਿਛਲੇ ਕੁਝ ਸਮੇਂ ਤੋਂ ਇਹਨਾਂ ਦੇ ਵਿੱਚ ਸੁਧਾਰ ਹੋਣਾ ਸ਼ੁਰੂ ਹੋਇਆ, ਜਿਸ ਤੋਂ ਬਾਅਦ ਹੁਣ ਵਿਦੇਸ਼ ਮੰਤਰੀ ਨੇ ਉਹਨਾਂ ਦੇ ਵੱਲੋਂ, ਚੀਨ ਦੇ ਉਹਨਾਂ ਦੇ ਵੱਲੋਂ ਇੱਕ ਭਾਸ਼ਣ ਦੇ ਦੌਰਾਨ ਉਹਨਾਂ ਨੇ ਜ਼ਿਕਰ ਕੀਤਾ ਕਿ ਭਾਰਤ ਤੇ ਚੀਨ ਵਿਚਾਲੇ ਤਾਲਮੇਲ ਦੀ ਜਿਹੜੀ ਸੰਧੀ ਹੈ ਉਹ ਅੱਗੇ ਨੂੰ ਵਧ ਰਹੀ ਹੈ, ਅਸੀਂ ਕਾਮਯਾਬ ਹੋ ਰਹੇ ਹਾਂ, ਦੋਵੇਂ ਦੇਸ਼ ਇੱਕ ਦੂਸਰੇ ਦੀ ਗੱਲ ਸੁਣ ਰਹੇ ਨੇ ਔਰ ਅਸੀਂ ਉਹਦੇ ਤੇ ਵਿਚਾਰ ਕਰ ਰਹੇ ਹਾਂ, ਕਿਉਂਕਿ ਇਹ ਦੋ ਦੇਸ਼ ਐਸੇ ਨੇ ਜਿਹੜੇ ਦੁਨੀਆ ਦੇ ਵਿੱਚ ਬਹੁਤ ਸਾਰੀਆਂ ਕੰਪਨੀਆਂ ਨੂੰ ਆਪਣੇ ਵੱਲ ਆਕਰਸ਼ਿਤ ਕਰਦੇ ਨੇ ਔਰ ਇਸ ਕਰਕੇ ਭਾਰਤ ਦੇ ਨਾਲ ਸਾਡੇ ਸੰਬੰਧ, ਇਹ ਵਿਦੇਸ਼ ਮੰਤਰੀ ਕਹਿ ਰਹੇ ਨੇ ਚੀਨ ਦੇ ਕਿ ਭਾਰਤ ਦੇ ਨਾਲ ਪਿਛਲੇ ਸਮਿਆਂ ਦੇ ਵਿੱਚ ਸਾਡੇ ਸੰਬੰਧ ਜਿਹੜੇ ਉਹ ਚੰਗੇ ਹੋਏ ਔਰ ਅਸੀਂ ਚਾਹੁੰਦੇ ਹਾਂ ਕਿ ਜੇ ਇਹ ਦੋਵੇਂ ਦੇਸ਼ ਤਰੱਕੀ ਕਰਨਾ ਚਾਹੁੰਦੇ ਤਾਂ ਸਾਡੇ ਆਪਸ ਦੇ ਵਿੱਚ ਜਿਹੜੇ ਸੰਬੰਧ ਹੈ ਉਹ ਬਹੁਤ ਜ਼ਿਆਦਾ ਚੰਗੇ ਹੋਣੇ ਚਾਹੀਦੇ ਔਰ ਜਿਨ੍ਹਾਂ ਦੇ ਵੱਲ ਅਸੀਂ ਆਪਣਾ ਕਦਮ ਜਿਹੜਾ ਹੈ ਉਹ ਆਉਣ ਵਾਲੇ ਟਾਈਮ ਦੇ ਵਿੱਚ ਵੀ ਵਧਾ ਰਹੇ ਹਾਂ ਔਰ ਭਾਰਤ ਦੇ ਨਾਲ ਸਾਡੇ ਸੰਬੰਧ ਜਿਹੜੇ ਹੈ ਉਹ ਚੰਗੇ ਹੁੰਦੇ ਜਾ ਰਹੇ ਨੇ, ਕਿਉਂਕਿ ਜਿਹੜੀ ਪਾਰਟੀ ਆ ਉੱਥੇ ਦੀ, ਚੀਨ ਦੀ ਕਮਿਊਨਿਸਟ ਪਾਰਟੀ ਜਿਹੜੀ ਸੱਤਾ ਧਿਰ ਹੈ, ਉਹਨਾਂ ਦੇ ਵੱਲੋਂ ਇਹ ਬਿਆਨ ਦੇਣਾ ਵੱਡੀ ਗੱਲ ਹੈ, ਕਿਉਂਕਿ ਭਾਰਤ ਦੇ ਵਿੱਚ ਵਿਰੋਧੀ ਪਾਰਟੀਆਂ ਦੇ ਵੱਲੋਂ ਹਮੇਸ਼ਾ ਇਸ ਚੀਜ਼ ਦਾ ਜ਼ਿਕਰ ਕੀਤਾ ਜਾਂਦਾ ਹੈ, ਖਾਸ ਕਰਕੇ ਰਾਹੁਲ ਗਾਂਧੀ ਦੇ ਵੱਲੋਂ, ਕਿ ਭਾਰਤ ਦੇ ਬਹੁਤ ਸਾਰੇ ਹਿੱਸੇ ਦੇ ਉੱਪਰ ਚੀਨ ਨੇ ਕਬਜ਼ਾ ਕਰ ਲਿਆ, ਭਾਰਤੀ ਸਰਕਾਰ ਕਿਉਂ ਨਹੀਂ ਬੋਲਦੀ, ਪ੍ਰਧਾਨ ਮੰਤਰੀ ਮੋਦੀ ਇਹਦੇ ਤੇ ਜਵਾਬ ਕਿਉਂ ਨਹੀਂ ਦਿੰਦੇ। ਸੋ ਕਈ ਤਰ੍ਹਾਂ ਦੇ ਸਵਾਲ ਚੁੱਕੇ ਜਾਂਦੇ ਨੇ, ਪਰ ਜਦੋਂ ਹੁਣ ਚੀਨ ਦੇ ਵਿਦੇਸ਼ ਮੰਤਰੀ ਦੇ ਵੱਲੋਂ ਇਹ ਬਿਆਨ ਸਾਹਮਣੇ ਆ ਕੇ ਦੇ ਦਿੱਤਾ ਗਿਆ ਤੇ ਉਸ ਤੋਂ ਬਾਅਦ ਸ਼ਾਇਦ ਕਿਤੇ ਨਾ ਕਿਤੇ ਉਹਨਾਂ ਚੀਜ਼ਾਂ ਦੇ ਉੱਤੇ ਵੀ ਵਿਰਾਮ ਜ਼ਰੂਰ ਲੱਗ ਗਿਆ ਹੋਵੇਗਾ, ਜਿਨ੍ਹਾਂ ਚੀਜ਼ਾਂ ਨੂੰ ਲੈ ਕੇ ਬਾਰ-ਬਾਰ ਰਾਹੁਲ ਗਾਂਧੀ ਉਹਨਾਂ ਦੇ ਵੱਲੋਂ ਜਾਂ ਭਾਰਤ ਦੀ ਸਿਆਸੀ ਪਾਰਟੀਆਂ ਦੇ ਵੱਲੋਂ ਇਹ ਮੁੱਦਾ ਚੁੱਕਿਆ ਜਾਂਦਾ ਸੀ ਕਿ ਕੀ ਕਾਰਨ ਹੈ ਕਿ ਬਾਰ-ਬਾਰ ਤਾਲਮੇਲ ਦਾ ਜ਼ਿਕਰ ਜਿਹੜਾ ਕੀਤਾ ਜਾਂਦਾ ਕਿ ਭਾਰਤ ਦਾ ਔਰ ਚੀਨ ਦਾ ਤਾਲਮੇਲ ਕਿਉਂ ਨਹੀਂ ਬਣ ਰਿਹਾ ਔਰ ਚੀਨ ਕਿਉਂ ਭਾਰਤ ਦੇ ਇਲਾਕੇ ਨੂੰ ਦੱਬ ਰਿਹਾ ਹੈ। ਹਾਲਾਂਕਿ ਐਸਾ ਕੋਈ ਵੀ ਉਹਨਾਂ ਨੇ ਜ਼ਿਕਰ ਨਹੀਂ ਕੀਤਾ। ਉਹ ਕਹਿੰਦੇ ਸੁਖਾਵੇਂ ਢੰਗ ਦੇ ਨਾਲ ਜੋ ਅਸੀਂ ਪ੍ਰਪੋਜ਼ਲ ਰੱਖਦੇ ਹਾਂ ਭਾਰਤ ਉਹਦੇ ਤੇ ਜ਼ਿਕਰ ਕਰਦਾ, ਚਰਚਾ ਕਰਦਾ, ਜੋ ਉਹ ਰੱਖਦੇ ਅਸੀਂ ਉਹਦੇ ਤੇ ਚਰਚਾ ਕਰਦੇ ਔਰ ਸਾਡੇ ਸੰਬੰਧ ਜਿਹੜੇ ਹੁਣ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਸੁਖਾਵੇਂ ਢੰਗ ਦੇ ਨਾਲ ਅੱਗੇ ਵਧ ਰਹੇ ਨੇ। ਇੱਕ ਖਬਰ ਹੈ ਕਿ ਅਫਗਾਨਿਸਤਾਨ ਤੋਂ ਬੂਟੇ ਦੇ ਰਾਹੀਂ ਨਸ਼ਾ, ਇੱਕ ਬੂਟਾ ਹੈ ਜਿਹਦਾ ਨਸ਼ਾ ਹੁਣ ਪੰਜਾਬ ਦੇ ਵਿੱਚ ਪਹੁੰਚਣਾ ਸ਼ੁਰੂ ਹੋ ਗਿਆ। ਦਰਅਸਲ ਪਿਛਲੇ ਸਮਿਆਂ ਤੋਂ ਤੁਸੀਂ ਬਹੁਤ ਸਾਰੀਆਂ ਐਸੀਆਂ ਖਬਰਾਂ ਸੁਣਦੇ ਹੋ ਕਿ ਡਰੋਨ ਰਾਹੀਂ ਪਾਕਿਸਤਾਨ ਤੋਂ ਪੰਜਾਬ ਦੇ ਵਿੱਚ ਸਿੰਥੈਟਿਕ ਡਰੱਗ ਜਿਹੜੀ ਆ ਉਹ ਸਿੱਟੀ ਜਾਂਦੀ ਹੈ, ਹਥਿਆਰ ਸਿੱਟੇ ਜਾਂਦੇ ਨੇ। ਸੋ ਉਹਦੇ ਵਿੱਚ ਇੱਕ ਹੁਣ ਨਵਾਂ ਖੁਲਾਸਾ ਇਹ ਹੋਇਆ ਹੈ ਕਿ ਅਫਗਾਨਿਸਤਾਨ ਦੇ ਵਿੱਚ ਆਈਸ ਡਰੱਗ ਪਾਕਿਸਤਾਨ ਤੋਂ ਉਹ ਭਾਰਤ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਪਹੁੰਚਾਈ ਜਾ ਰਹੀ ਹੈ ਔਰ ਉਸ ਆਈਸ ਡਰੱਗਸ ਦਾ ਜਿਹੜਾ ਨੁਕਸਾਨ ਹੈ ਉਹ ਸਿੰਥੈਟਿਕ ਡਰੱਗ ਦੇ ਨਾਲੋਂ ਵੀ ਜ਼ਿਆਦਾ ਖਤਰਨਾਕ ਉਹ ਡਰੱਗਸ ਹੈ ਜਿਹੜੀ ਹੁਣ ਪੰਜਾਬ ਦੇ ਵਿੱਚ ਭੇਜੀ ਜਾ ਰਹੀ ਹੈ ਔਰ ਪੰਜਾਬ ਦੇ ਨੌਜਵਾਨਾਂ ਨੂੰ ਉਹਦੇ ਉੱਤੇ ਲਾਉਣ ਦੀ ਜਿਹੜੀ ਕੋਸ਼ਿਸ਼ ਹੈ ਉਹ ਅਫਗਾਨਿਸਤਾਨ ਦੇ ਵੱਲੋਂ ਕੀਤੀ ਜਾ ਰਹੀ ਹੈ। ਦਰਅਸਲ ਅਫਗਾਨਿਸਤਾਨ ਦੇ ਵਿੱਚ ਇੱਕ ਬੂਟੇ ਦਾ ਜ਼ਿਕਰ ਕੀਤਾ ਸੀ ਕਿ ਇੱਕ ਬੂਟਾ ਐਸਾ ਹੁੰਦਾ ਜਿੱਥੋਂ ਉਹ ਡਰੱਗ ਜਿਹੜੀ ਹੈ ਉਹ ਤਿਆਰ ਹੁੰਦੀ ਹੈ, ਆਈਸ ਡਰੱਗ ਉਸ ਨੂੰ ਬੋਲਿਆ ਜਾਂਦਾ। ਔਰ ਉਹ ਡਰੱਗਸ ਜਿਹੜੀ ਹੈ ਹੁਣ ਇੱਕ ਦੇ ਨਾਲ ਇੱਕ, ਮਤਲਬ ਜੇ ਇੱਕ ਪੈਕਟ ਹੈਰੋਇਨ ਦਾ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਸਿੱਟਿਆ ਜਾਂਦਾ ਹੈ ਡਰੋਨ ਦੇ ਰਾਹੀਂ ਜਾਂ ਪਾਕਿਸਤਾਨ ਤੋਂ ਆਉਂਦਾ ਹੈ, ਉਹਦੇ ਨਾਲ ਇੱਕ ਪੈਕਟ ਆਈਸ ਡਰੱਗਸ ਦਾ ਜਿਹੜਾ ਆ ਉਹ ਫ੍ਰੀ ਭੇਜਿਆ ਜਾਂਦਾ ਤਾਂ ਕਿ ਨੌਜਵਾਨਾਂ ਨੂੰ ਇਹਦੀ ਲਤ ਲੱਗੇ, ਨੌਜਵਾਨਾਂ ਨੂੰ ਇਹਦੀ ਆਦਤ ਪਏ ਔਰ ਉਸ ਤੋਂ ਬਾਅਦ ਫਿਰ ਅਸੀਂ ਇਸ ਡਰੱਗਸ ਨੂੰ ਪੰਜਾਬ ਦੇ ਬਾਜ਼ਾਰਾਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਵੇਚਣਾ ਸ਼ੁਰੂ ਕਰਾਂਗੇ। ਉਸ ਬੂਟੇ ਦਾ ਨਾਮ ਦੱਸਿਆ ਜਾ ਰਿਹਾ ਕਿ ਫੈਡਰਾ ਨਾਮ ਦੇ ਬੂਟੇ ਤੋਂ ਇਹ ਡਰੱਗਸ ਜਿਹੜੀ ਆ ਤਿਆਰ ਕੀਤੀ ਜਾਂਦੀ ਹੈ ਔਰ ਅਫਗਾਨਿਸਤਾਨ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਇਸ ਡਰੱਗਸ ਨੂੰ ਪਾਇਆ ਜਾਂਦਾ ਹੈ। ਅਫਗਾਨਿਸਤਾਨ ਦੇ ਵਿੱਚ ਇਹ ਡਰੱਗਸ ਮਿਲਦੀ ਹੈ ਔਰ ਤਾਲਿਬਾਨ ਨੇ ਨਾ ਵੀ 2021 ਦੇ ਵਿੱਚ ਅਫੀਮ ਦੀ ਪੈਦਾਵਾਰ ਤੇ ਪਾਬੰਦੀ ਲਗਾ ਦਿੱਤੀ ਸੀ ਔਰ ਫੈਡਰਾ ਨਾਮ ਦਾ ਇਹ ਜਿਹੜਾ ਬੂਟਾ ਹੈ ਉਸ ਦੀ ਪੈਦਾਵਾਰ ਇਹਨਾਂ ਇਲਾਕਿਆਂ ਦੇ ਵਿੱਚ ਵੱਧ ਹੋ ਰਹੀ ਹੈ ਔਰ ਭਾਰਤ ਦੇ ਨੌਜਵਾਨਾਂ ਨੂੰ ਹੁਣ ਸਿੰਥੈਟਿਕ ਡਰੱਗ ਦੇ ਨਾਲ ਨਾਲ ਇਹਦੇ ਵੱਲ ਵੀ ਵਧਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਕੁਝ ਪੁਲਿਸ ਦੇ ਖੂਫੀਆ ਏਜੰਸੀਆਂ ਦੇ ਕੁਝ ਅਧਿਕਾਰੀਆਂ ਦੇ ਵੱਲੋਂ ਇਸ ਚੀਜ਼ ਦਾ ਜ਼ਿਕਰ ਕੀਤਾ ਗਿਆ ਕਿ ਪਿਛਲੇ ਦਿਨਾਂ ਦੇ ਵਿੱਚ, ਜਾਣੀ ਕਿ 2022 ਦੀ ਤੁਲਨਾ ਦੇ ਵਿੱਚ 2023 ਦੇ ਵਿੱਚ ਵੱਧ ਮਾਤਰਾ ਦੇ ਵਿੱਚ ਇਹ ਆਈਸ ਡਰੱਗ ਜਿਹੜੀ ਪੰਜਾਬ ਦੇ ਵਿੱਚ ਭੇਜੀ ਗਈ ਔਰ 2024 ਦੇ ਵਿੱਚ 11 ਗੁਣਾ ਵੱਧ ਇਹ ਪਿਛਲੇ ਸਮਿਆਂ ਦੇ ਨਾਲੋਂ ਆਈਸ ਡਰੱਗ ਜਿਹੜੀ ਹੈ, ਅਸੀਂ ਜਦੋਂ ਕੋਈ ਨਸ਼ਾ ਫੜਦੇ ਹਾਂ ਉਹਦੇ ਵਿੱਚੋਂ ਸਾਨੂੰ ਆਈਸ ਡਰੱਗਸ ਜਿਹੜੀ ਹੈ ਉਹ ਵੀ ਵੱਡੀ ਮਾਤਰਾ ਦੇ ਵਿੱਚ ਮਿਲ ਰਹੀ ਹੈ। ਔਰ ਪਿਛਲੇ ਸਾਲ ਦੇ ਵਿੱਚ ਪੰਜਾਬ ਪੁਲਿਸ ਨੇ ਰਿਕਾਰਡ 22 ਕਿਲੋ ਆਈਸ ਡਰੱਗ ਜਿਹੜੀ ਹੈ ਉਹ ਬਰਾਮਦ ਕੀਤੀ ਹੈ ਔਰ ਉਹਨਾਂ ਨੇ ਕਿਹਾ ਕਿ ਇਹ 2023 ਦੇ ਮੁਕਾਬਲੇ 11 ਗੁਣਾ ਵੱਧ ਸੀ। ਮਤਲਬ ਕਿ ਇਸ ਡਰੱਗਸ ਨੂੰ ਪੰਜਾਬ ਦੇ ਵਿੱਚ ਹੁਣ ਵਧਾਉਣ ਦੀ ਕੋਸ਼ਿਸ਼ ਵੱਡੇ ਪੱਧਰ ਦੇ ਉੱਤੇ ਕੀਤੀ ਜਾ ਰਹੀ ਹੈ ਤਾਂ ਕਿ ਨੌਜਵਾਨ ਇਹਦੀ ਲੱਤ ਨੌਜਵਾਨਾਂ ਨੂੰ ਲੱਗੇ ਔਰ ਨੌਜਵਾਨ ਫਿਰ ਤੋਂ ਪੰਜਾਬ ਦੇ ਜਿਹੜੇ ਉਹ ਨਵੀਂ ਡਰੱਗਸ ਦੇ ਵੱਲ ਵਧਣ। ਔਰ ਇਹਦਾ ਇੱਕ ਵੱਡਾ ਕਾਰਨ ਕੀ ਹੈ ਕਿ ਆਈਸ ਡਰੱਗਸ ਦਾ ਜ਼ਿਕਰ ਕਿਉਂ ਹੋ ਰਿਹਾ? ਕਿਉਂਕਿ ਹੈਰੋਇਨ ਜਾਂ ਹੋਰ ਜਿਹੜੇ ਸਿੰਥੈਟਿਕ ਡਰੱਗ ਹੈ ਉਹ ਥੋੜੀ ਮਹਿੰਗੀ ਹੈ ਔਰ ਆਈਸ ਡਰੱਗ ਜਿਹੜੀ ਹੈ ਉਹ ਸਸਤੀ ਹੈ। ਇਸ ਕਰਕੇ ਭਾਰਤੀ ਬਾਜ਼ਾਰ ਦੇ ਵਿੱਚ ਹੁਣ ਔਰ ਭਾਰਤੀਆਂ ਨੂੰ, ਨੌਜਵਾਨਾਂ ਨੂੰ ਨਸ਼ਾ ਲਵਾਉਣ ਦੀ, ਉਹਦੀ ਲਤ ਲਵਾਉਣ ਦਾ ਜਿਹੜਾ ਜ਼ਿਕਰ ਹੈ ਉਹ ਇਸ ਰਿਪੋਰਟ ਦੇ ਵਿੱਚ ਕੀਤਾ ਗਿਆ ਤਾਂ ਕਿ ਸਸਤੀ ਡਰੱਗ ਹੈ, ਹਰੇਕ ਬੰਦਾ ਉਸ ਨੂੰ ਲੈ ਕੇ ਖਾ ਸਕੇ। ਸੋ ਇਹ ਇੱਕ ਖਤਰਨਾਕ ਗੱਲ ਜਿਹੜੀ ਆਉਣ ਵਾਲੇ ਟਾਈਮ ਦੇ ਵਿੱਚ ਹੋ ਸਕਦੀ ਹੈ, ਜਿਹੜੀ ਡਰੱਗ ਪੰਜਾਬ ਦੇ ਵਿੱਚ ਪਹੁੰਚ ਰਹੀ ਹੈ। ਔਰ ਪੁਲਿਸ ਅਧਿਕਾਰੀਆਂ ਦੇ ਵੱਲੋਂ ਇਸ ਦਾ ਜ਼ਿਕਰ ਕੀਤਾ ਗਿਆ ਕਿ ਪਿਛਲੇ ਸਾਲਾਂ ਦੇ ਮੁਕਾਬਲੇ ਇਹ ਲਗਾਤਾਰ ਸਾਲ ਦਰ ਸਾਲ ਇਸ ਦੀ ਮਾਤਰਾ ਜਿਹੜੀ ਆ ਪੰਜਾਬ ਦੇ ਵਿੱਚ ਭੇਜਣ ਦੀ ਲਗਾਤਾਰ ਵੱਧ ਰਹੀ ਹੈ। ਇੱਕ ਖਬਰ ਜੁੜੀ ਹੋਈ ਹੈ ਡੁਪਲੀਕੇਟ ਵੋਟਰ ਕਾਰਡਾਂ ਨੂੰ ਲੈ ਕੇ। ਕਾਫੀ ਦਿਨਾਂ ਤੋਂ ਇਸ ਚੀਜ਼ ਦੀ ਚਰਚਾ ਹੋ ਰਹੀ ਸੀ, ਜਦੋਂ ਬੀਜੇਪੀ ਹਰਿਆਣਾ ਜਿੱਤਦੀ ਹੈ, ਬੀਜੇਪੀ ਮਹਾਰਾਸ਼ਟਰ ਜਿੱਤਦੀ ਹੈ, ਬੀਜੇਪੀ ਉਸ ਤੋਂ ਬਾਅਦ ਦਿੱਲੀ ਜਿੱਤਦੀ ਹੈ। ਹੁਣ 2026 ਦੇ ਸ਼ੁਰੂਆਤ ਦੇ ਵਿੱਚ ਇਲੈਕਸ਼ਨ ਹੋਣ ਵਾਲੇ ਨੇ ਪੱਛਮੀ ਬੰਗਾਲ ਦੇ ਵਿੱਚ। ਸੋ ਪੱਛਮੀ ਬੰਗਾਲ ਦੇ ਵਿੱਚ ਮਮਤਾ ਬੈਨਰਜੀ ਦੇ ਵੱਲੋਂ ਇਸ ਚੀਜ਼ ਦਾ ਜ਼ਿਕਰ ਕੀਤਾ ਗਿਆ ਸੀ, ਕਹਿੰਦੇ ਕਿ ਜੋ ਦਿੱਲੀ ਦੇ ਵਿੱਚ ਹੋਇਆ, ਹਾਲਾਂਕਿ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਵੀ ਕਿਹਾ ਸੀ ਕਿ ਇੱਥੇ ਵੋਟਾਂ ਦੀ ਹੇਰਾਫੇਰੀ ਹੋਈ ਹੈ, ਤੁਸੀਂ ਇਹਦਾ ਜ਼ਿਕਰ ਕਿਉਂ ਨਹੀਂ ਕਰਦੇ? ਅਸੀਂ ਪੱਛਮੀ ਬੰਗਾਲ ਦੇ ਵਿੱਚ ਇਹਦਾ ਵਿਰੋਧ ਕਰਾਂਗੇ ਔਰ ਅਸੀਂ ਲਗਾਤਾਰ ਵਿਰੋਧ ਕਰ ਰਹੇ ਹਾਂ। ਮਮਤਾ ਬੈਨਰਜੀ ਨੇ ਇੱਥੇ ਤੱਕ ਕਹਿ ਦਿੱਤਾ ਸੀ ਕਿ ਜੇ ਮੈਨੂੰ ਜਾ ਕੇ ਇਲੈਕਸ਼ਨ ਕਮਿਸ਼ਨ ਦੇ ਦਫ਼ਤਰ ਮੂਹਰੇ ਮਰਨ ਵਰਤ ਤੇ ਬੈਠਣਾ ਪਿਆ ਤੇ ਮੈਂ ਦਿੱਲੀ ਦੇ ਵਿੱਚ ਜਾ ਕੇ ਮਰਨ ਵਰਤ ਤੇ ਵੀ ਬੈਠਾਂਗੀ, ਪਰ ਵੋਟਾਂ ਦੀ ਜਿਹੜੀ ਧਾਂਦਲੀ ਹੈ ਉਹ ਅਸੀਂ ਪੱਛਮੀ ਬੰਗਾਲ ਦੇ ਵਿੱਚ ਨਹੀਂ ਹੋਣ ਦੇਵਾਂਗੇ।
ਉਸ ਨੂੰ ਲੈ ਕੇ ਇਲੈਕਸ਼ਨ ਕਮਿਸ਼ਨ ਨੂੰ ਕਈ ਵਾਰ ਉਹਨਾਂ ਨੇ ਜ਼ਿਕਰ ਕੀਤਾ ਸੀ ਕਿ ਇੱਕੋ ਹੀ ਨੰਬਰ ਦੇ ਵੋਟਰ ਕਾਰਡ ਕਿਵੇਂ ਅਲੱਗ-ਅਲੱਗ ਥਾਵਾਂ ਦੇ ਉੱਤੇ ਹੋ ਸਕਦੇ ਆ। ਔਰ ਇਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਸੀ ਕਿ IPIC number ਹੁੰਦਾ ਇੱਕ ਵੋਟਰ ਕਾਰਡ ਦੇ ਉੱਪਰ, ਉਹ ਨੰਬਰ ਹੁੰਦਾ ਜਿਹੜਾ, ਉਹ ਨੰਬਰ ਦੇ ਪਹਿਚਾਣ ਇਹ ਹੁੰਦੀ ਆ ਕਿ ਉਹ ਨੰਬਰ ਜਿਹੜਾ ਇੱਕੋ ਹੀ ਪੋਲਿੰਗ ਬੂਥ ਦੇ ਉੱਤੇ ਜਾ ਕੇ ਉਹਦੇ ਤੋਂ ਤੁਸੀਂ ਵੋਟ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਇਹ ਨਹੀਂ ਕਿ ਦੂਸਰੇ ਸੂਬੇ ਦੇ ਵਿੱਚ ਵੀ ਉਸੇ ਨੰਬਰ ਦਾ, ਯਾਨੀ ਕਿ EPIC ਜਿਹੜੇ ਨੰਬਰ ਹੁੰਦਾ ਹੈ, ਇਹ ਨਹੀਂ ਹੈ ਕਿ ਤੁਸੀਂ ਇਸ ਸ਼ਹਿਰ ਦੇ ਵਿੱਚ ਵੀ ਹੈ ਤੇ ਮੁੜ ਕੇ ਤੁਸੀਂ ਹੋਰ ਸਟੇਟ ਦੇ ਵਿੱਚ ਜਾਓ ਉੱਥੇ ਵੀ ਹੈ। ਇਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਧਾਂਦਲੀ ਹੈ, ਇਹ ਕੁਛ ਨਾ ਕੁਛ ਹੈ ਕਿ ਇੱਕ ਸੂਬੇ ਤੋਂ ਦੂਸਰੇ ਸੂਬੇ ਦੇ ਵਿੱਚ ਜਾ ਕੇ ਉਹ ਜਿਹੜਾ EPIC number ਹੈ ਉਹ ਕਿੱਦਾਂ ਮੌਜੂਦ ਹੋ ਸਕਦਾ। ਸੋ ਇਹ ਧਾਂਦਲੀ ਹੈ। ਇਸ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਦੇ ਕੋਲੋਂ ਕਾਫੀ ਇਹਦੇ ਤੇ ਸ਼ਿਕਾਇਤਾਂ ਜਾ ਰਹੀਆਂ ਸੀ ਔਰ ਇਲੈਕਸ਼ਨ ਕਮਿਸ਼ਨ ਨੇ ਕਿਹਾ ਹੈ ਕਿ ਭਾਰਤ ਇੱਕ ਐਸਾ ਦੇਸ਼ ਹੈ ਜਿਹਦੀ ਕਿ ਵੋਟਰ ਸੂਚੀ ਜਿਹੜੀ ਆ ਪੂਰੇ ਵਰਲਡ ਦੇ ਵਿੱਚੋਂ ਸਭ ਤੋਂ ਵੱਧ ਹੈ, ਜਾਣੀ ਕਿ 99 ਕਰੋੜ ਸਾਡੇ ਕੋਲ ਵੋਟਰ ਲਿਸਟ ਬਣੀ ਹੋਈ ਆ, 99 ਕਰੋੜ ਲੋਕਾਂ ਦੀ ਵੋਟ ਬਣੀ ਹੋਈ ਆ ਜਿਹੜੀ ਰਜਿਸਟਰਡ ਹੈ ਪੂਰੀ ਦੁਨੀਆ ਦੇ ਵਿੱਚੋਂ, ਇਹ ਸਭ ਤੋਂ ਵੱਧ ਡੇਟਾਬੇਸ ਹੈ। ਇਸ ਕਰਕੇ ਇਹਦੇ ਉੱਤੇ ਕੰਮ ਕਰਨ ਨੂੰ ਥੋੜਾ ਸਮਾਂ ਲੱਗੇਗਾ। ਹੁਣ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਇਹ ਸਾਰੀ ਖਬਰ ਨੂੰ ਜਾਣਨ ਤੋਂ ਬਾਅਦ, ਇਸ ਸ਼ਿਕਾਇਤਾਂ ਨੂੰ ਪਹੁੰਚਣ ਤੋਂ ਬਾਅਦ, ਉਹਨਾਂ ਨੇ ਘੋਖ ਪੜਤਾਲ ਕਰਨ ਤੋਂ ਬਾਅਦ ਇਹ ਨਿਰਣਾ ਕੀਤਾ ਹੈ ਕਿ ਅਗਲੇ 3 ਮਹੀਨਿਆਂ ਦੇ ਵਿੱਚ ਵਿੱਚ ਅਸੀਂ ਇਹਦਾ ਹੱਲ ਕਰ ਦਿਆਂਗੇ ਕਿ ਇਹ ਜੋ ਵੀ ਪਾਰਦਰਸ਼ਤਾ ਜਿਹੜੀ ਹੈ ਇਹ ਵੋਟਰ ਸੂਚੀ ਦੇ ਵਿੱਚ ਉਹ ਪੂਰੀ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਕਰ ਦਿੱਤੀ ਜਾਏਗੀ। ਔਰ ਇਲੈਕਸ਼ਨ ਕਮਿਸ਼ਨ ਨੇ 3 ਮਹੀਨਿਆਂ ਦਾ ਸਮਾਂ ਮੰਗਿਆ ਔਰ 3 ਮਹੀਨਿਆਂ ਦੇ ਵਿੱਚ ਵਿੱਚ ਅਸੀਂ ਇਸ ਦਾ ਹੱਲ ਕਰ ਦਿਆਂਗੇ। ਔਰ ਉਹਨਾਂ ਨੇ ਕਿਹਾ ਕਿ ਸਭ ਤੋਂ ਵੱਡਾ ਡਾਟਾਬੇਸ ਹੋਣ ਦੇ ਕਰਕੇ ਇਹਨੂੰ ਸਮਾਂ ਲੱਗੇਗਾ, ਇਹ ਇੱਕਦਮ ਹੋਣ ਵਾਲਾ ਕੰਮ ਨਹੀਂ ਹੈ, ਸੋ ਅਸੀਂ ਇਹਨੂੰ ਅਗਲੇ 3 ਮਹੀਨਿਆਂ ਦੇ ਵਿੱਚ ਕਰ ਦਿਆਂਗੇ। ਪਰ ਜਦੋਂ ਹੁਣ ਇਹ ਬਿਆਨ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਦਿੱਤਾ ਗਿਆ ਕਿ 3 ਮਹੀਨਿਆਂ ਦਾ ਸਮਾਂ ਸਾਨੂੰ ਚਾਹੀਦਾ, ਉਸ ਤੋਂ ਬਾਅਦ ਤ੍ਰਿਣਮੂਲ ਕਾਂਗਰਸ TMC, ਜਾਣੀ ਕਿ ਮਮਤਾ ਬੈਨਰਜੀ ਦੀ ਪਾਰਟੀ ਜਿਹੜੀ ਪੱਛਮੀ ਬੰਗਾਲ ਦੇ ਵਿੱਚ ਰਾਜ ਕਰ ਰਹੀ ਹੈ, ਉਹਨਾਂ ਦੇ ਕੁਝ ਆਗੂਆਂ ਦੇ ਵੱਲੋਂ ਬਿਆਨ ਦਿੱਤੇ ਗਏ। ਕਹਿੰਦੇ ਕਿ ਇਲੈਕਸ਼ਨ ਕਮਿਸ਼ਨ ਨੇ ਜੇ ਇਸ ਚੀਜ਼ ਨੂੰ ਮੰਨ ਲਿਆ ਕਿ ਅਸੀਂ 3 ਮਹੀਨਿਆਂ ਦੇ ਵਿੱਚ ਵਿੱਚ ਇਹਦੀਆਂ ਜਿਹੜੀਆਂ ਕਮੀਆਂ ਪੇਸ਼ੀਆਂ ਦੂਰ ਕਰ ਦਿਆਂਗੇ, ਤਾਂ ਇਹਦਾ ਮਤਲਬ ਕਹਿੰਦੇ ਕਿ ਉਹ ਸਾਡੀ ਗੱਲ ਸੱਚ ਹੋ ਗਈ ਕਿ ਅਸੀਂ ਜਿਹੜਾ ਕਹਿ ਰਹੇ ਸੀ ਕਿ ਇਹਦੇ ਵਿੱਚ ਧਾਂਦਲੀ ਹੈ, ਇਹਦੇ ਵਿੱਚ ਵੋਟਰ ਲਿਸਟਾਂ ਦੇ ਵਿੱਚ ਕੁਛ ਨਾ ਕੁਛ ਗੜਬੜੀ ਹੈ। ਸੋ ਇਲੈਕਸ਼ਨ ਕਮਿਸ਼ਨ ਨੇ ਜੇ ਕਿਹਾ ਕਿ ਅਸੀਂ ਇਹਦੇ ਵਿੱਚ ਡਾਟਾਬੇਸ ਨੂੰ ਖੰਗਾਲਾਂਗੇ ਔਰ ਉਹਦੇ ਵਿੱਚ ਜੋ ਸੋਧਾਂ ਕਰਨ ਵਾਲੀਆਂ ਹੋਣਗੀਆਂ ਅਸੀਂ ਕਰਾਂਗੇ, ਤਾਂ ਇਹਦਾ ਮਤਲਬ ਕਹਿੰਦੇ ਕਿ ਇਹ ਗੱਲ ਤੇ ਵੀ ਮੋਹਰ ਲੱਗ ਗਈ ਆ ਕਿ ਅਸੀਂ ਜਿਸ ਚੀਜ਼ ਦਾ ਵਿਰੋਧ ਕਰ ਰਹੇ ਸੀ ਉਹ ਚੀਜ਼ ਕਿਤੇ ਨਾ ਕਿਤੇ ਤਾਂ ਹੈ, ਇਸੇ ਕਰਕੇ ਸੋਧ ਕਰਨ ਦੀ ਜ਼ਰੂਰਤ ਪਈ। ਸੋ ਮਮਤਾ ਬੈਨਰਜੀ ਦੀ ਪਾਰਟੀ ਜਿਹੜੀ ਹੁਣ ਆਪਦੀ ਪਿੱਠ ਥਾਪੜਦੀ ਹੋਈ ਇਸ ਮਸਲੇ ਦੇ ਉੱਤੇ ਨਜ਼ਰ ਆ ਰਹੀ ਹੈ, ਪਰ ਇਲੈਕਸ਼ਨ ਕਮਿਸ਼ਨ ਨੇ 3 ਮਹੀਨੇ ਦਾ ਜਿਹੜਾ ਸਮਾਂ ਉਹ ਮੰਗ ਲਿਆ। ਇੱਕ ਖਬਰ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਅਧਿਅਕਸ਼ ਨੂੰ ਲੈ ਕੇ, ਕਿਉਂਕਿ JP Nadda ਹੁਣ ਕੇਂਦਰੀ ਸਿਹਤ ਮੰਤਰੀ ਵੀ ਨੇ, ਸੋ ਰਾਸ਼ਟਰੀ ਅਧਿਅਕਸ਼ ਦੇ ਤੌਰ ਦੇ ਉੱਤੇ ਹੁਣ ਇਹ ਦੇਖਿਆ ਜਾ ਰਿਹਾ ਸੀ ਕਿ ਕਾਰਜਕਾਲ ਉਹਨਾਂ ਦਾ ਖਤਮ ਹੋ ਚੁੱਕਾ, ਉਸ ਨੂੰ ਐਕਸਟੈਂਡ ਕੀਤਾ ਗਿਆ ਸੀ ਔਰ ਹੁਣ ਰਾਸ਼ਟਰੀ ਅਧਿਅਕਸ਼ ਕੌਣ ਹੋਏਗਾ, JP Nadda ਦੀ ਜਗ੍ਹਾ ਕੌਣ ਲਏਗਾ, ਉਸ ਨੂੰ ਲੈ ਕੇ ਕਾਫੀ ਦੇਰ ਦੀਆਂ ਚਰਚਾਵਾਂ ਚੱਲ ਰਹੀਆਂ ਸੀ ਔਰ ਹੁਣ ਇਹਦੇ ਵਿੱਚ ਹੋਰ ਸਮਾਂ ਜਿਹੜਾ ਉਹ ਲੱਗ ਸਕਦਾ। ਦਰਅਸਲ 21 ਤੋਂ 23 ਮਾਰਚ ਤੱਕ ਬੰਗਲੌਰ ਦੇ ਵਿੱਚ ਇੱਕ RSS ਦੀ ਬੈਠਕ ਹੋਣ ਜਾ ਰਹੀ ਹੈ। ਉਸ ਬੈਠਕ ਨੂੰ ਦੇਖਦਿਆਂ ਹੋਇਆ ਅਜੇ ਹੋਰ ਸਮਾਂ ਲੱਗੇਗਾ, ਕਿਉਂਕਿ ਇਸ ਬੈਠਕ ਦੇ ਵਿੱਚ ਬਹੁਤ ਸਾਰੇ ਐਸੇ ਸੂਬੇ ਨੇ ਜਿਨ੍ਹਾਂ ਦੇ ਵਿੱਚ ਉਹਨਾਂ ਨੇ ਆਪਦੇ ਸੂਬਾ ਪ੍ਰਧਾਨ ਜਿਹੜੇ ਭਾਜਪਾ ਦੇ ਲਗਾਏ ਜਾਣਗੇ। ਜਿਵੇਂ ਪੰਜਾਬ ਦੇ ਵਿੱਚ ਸੁਨੀਲ ਜਾਖੜ ਨੇ। ਇਸੇ ਤਰੀਕੇ ਦੇ ਨਾਲ ਹਰੇਕ ਥਾਵਾਂ ਦੇ ਉੱਤੇ, ਹਰੇਕ ਸੂਬੇ ਦੇ ਵਿੱਚ ਉਹਨਾਂ ਦੇ ਸੂਬਾ ਪ੍ਰਧਾਨ ਜਿਹੜੇ ਬਦਲਣ ਵਾਲੇ ਨੇ ਬਹੁਤ ਬਹੁਤ ਸਾਰੇ ਸੂਬਿਆਂ ਦੇ ਵਿੱਚ। ਇਸ ਕਰਕੇ ਇਸ ਸਾਰੀ ਪ੍ਰਕਿਰਿਆ ਨੂੰ ਰੋਕ ਦਿੱਤਾ ਗਿਆ ਕਿ ਰਾਸ਼ਟਰੀ ਪ੍ਰਧਾਨ ਕੌਣ ਹੋਏਗਾ, ਕਿਉਂਕਿ 21 ਤੋਂ 23 ਮਾਰਚ ਤੱਕ ਜਿਹੜੀ ਬੈਂਗਲੌਰ ਦੇ ਵਿੱਚ ਬੈਠਕ ਹੋਣ ਵਾਲੀ ਹੈ, ਉਹਦੇ ਵਿੱਚ ਇਹੀ ਚੀਜ਼ ਦੇ ਉੱਤੇ ਵਿਚਾਰ ਹੋਏਗਾ ਕਿ ਸੂਬਾ ਪ੍ਰਧਾਨ ਵੱਖ-ਵੱਖ ਸੂਬਿਆਂ ਦੇ ਵਿੱਚ ਜਿਹੜੇ ਬਦਲੇ ਜਾਣੇ ਨੇ, ਉਹ ਪਹਿਲਾਂ ਬਦਲੇ ਜਾਣ, ਕਿਉਂਕਿ ਇਹ ਜਿਹੜਾ ਬੀਜੇਪੀ ਦਾ ਸੰਵਿਧਾਨ ਹੈ, ਉਸ ਦੇ ਮੁਤਾਬਕ ਇਹ ਗੱਲ ਕਹੀ ਜਾਂਦੀ ਹੈ ਕਿ ਅੱਧੇ ਨਾਲੋਂ ਦੇਸ਼ ਦੇ ਜਿੰਨੇ ਸੂਬੇ ਨੇ, ਉਹਦੇ ਨਾਲੋਂ ਅੱਧੇ ਨਾਲੋਂ ਵੱਧ ਸੂਬਿਆਂ ਦੇ ਵਿੱਚ ਉਹਨਾਂ ਦੇ ਸੂਬਾ ਪ੍ਰਧਾਨ ਹੋਣੇ ਚਾਹੀਦੇ ਨੇ। ਉਸ ਤੋਂ ਬਾਅਦ ਜਿਹੜਾ ਰਾਸ਼ਟਰੀ ਅਧਿਅਕਸ਼ ਹੈ ਉਹਨਾਂ ਦਾ, ਉਹਦੀ ਚੋਣ ਹੋ ਸਕਦੀ ਹੈ। ਸੋ ਇਸ ਕਰਕੇ ਇਸ ਪ੍ਰਕਿਰਿਆ ਦੇ ਵਿੱਚ ਹੁਣ ਦੇਰ ਲੱਗ ਰਹੀ ਹੈ। ਹਾਲਾਂਕਿ ਪਹਿਲਾਂ ਐਲਾਨ ਕੀਤਾ ਗਿਆ ਸੀ ਕਿ 14, ਐਲਾਨ ਨਹੀਂ ਸੀ, ਇਹ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ 14 ਮਾਰਚ ਨੂੰ ਜਾਣੀ ਕਿ ਅਧਿਅਕਸ਼ ਦਾ ਐਲਾਨ ਹੋ ਜਾਏਗਾ, ਰਾਸ਼ਟਰੀ ਅਧਿਅਕਸ਼ ਦਾ ਐਲਾਨ ਹੋ ਜਾਏਗਾ, ਪਰ ਉਹਦਾ ਐਲਾਨ ਅਜੇ ਨਹੀਂ ਹੋਏਗਾ। ਜਿਹੜੇ ਲੋਕ ਇਸ ਖਬਰ ਨੂੰ ਜਾਣਨਾ ਚਾਹੁੰਦੇ ਸੀ ਕਿ ਆਉਣ ਵਾਲੇ ਟਾਈਮ ਦੇ ਉੱਤੇ ਬੀਜੇਪੀ ਦਾ ਰਾਸ਼ਟਰੀ ਅਧਿਅਕਸ਼ ਕੌਣ ਹੋਏਗਾ, ਜੇਪੀ ਨੱਡਾ ਦੀ ਥਾਂ ਕੌਣ ਲਏਗਾ ਔਰ ਤਰੀਕ ਕਿਹੜੀ ਹੋਏਗੀ, ਉਹ ਜੇ ਤੁਸੀਂ 14 ਮਾਰਚ ਸਮਝ ਰਹੇ ਸੀ ਤੇ ਉਹਨੂੰ ਹੁਣ ਪੋਸਟਪੋਨ ਕਰ ਦਿੱਤਾ ਗਿਆ। 21 ਤੋਂ 23 ਮਾਰਚ ਨੂੰ ਪਹਿਲਾਂ ਬੰਗਲੌਰ ਦੇ ਵਿੱਚ ਬੈਠਕ ਹੋਏਗੀ ਆਰਐਸਐਸ ਦੀ, ਉਸ ਤੋਂ ਬਾਅਦ ਦੇ ਵਿੱਚ ਫਿਰ ਇਸ ਦੇ ਉੱਤੇ ਐਲਾਨ ਕੋਈ ਕੀਤਾ ਜਾ ਸਕਦਾ ਹੈ। ਪਰ ਹੋ ਕੌਣ ਸਕਦਾ ਹੈ ਰਾਸ਼ਟਰੀ ਅਧਿਅਕਸ਼, ਹੋ ਕੌਣ ਸਕਦਾ? ਇਸ ਰੇਸ ਦੇ ਵਿੱਚ ਫਿਲਹਾਲ ਤਿੰਨ ਵਿਅਕਤੀਆਂ ਦਾ ਨਾਮ ਜਿਹੜਾ ਸਭ ਤੋਂ ਅੱਗੇ ਚੱਲ ਰਿਹਾ। ਸ਼ਿਵਰਾਜ ਸਿੰਘ ਚੌਹਾਨ ਇਸ ਟਾਈਮ ਕੇਂਦਰੀ ਖੇਤੀਬਾੜੀ ਮੰਤਰੀ ਨੇ, ਉਹਨਾਂ ਦਾ ਨਾਮ ਪਹਿਲੇ ਨੰਬਰ ਤੇ ਚਰਚਾ ਦੇ ਵਿੱਚ ਹੈ ਕਿ ਉਹ ਰਾਸ਼ਟਰੀ ਅਧਿਅਕਸ਼ ਜੇਪੀ ਨੱਡਾ ਦੀ ਜਗ੍ਹਾ ਲੈ ਸਕਦੇ ਨੇ। ਮਨੋਹਰ ਲਾਲ ਖੱਟਰ ਦਾ ਨਾਮ ਚੱਲ ਰਿਹਾ, ਧਰਮਿੰਦਰ ਪ੍ਰਧਾਨ ਐਜੂਕੇਸ਼ਨ ਮਿਨਿਸਟਰ ਨੇ ਦੇਸ਼ ਦੇ, ਉਹਨਾਂ ਦਾ ਨਾਮ ਚੱਲ ਰਿਹਾ। ਇਸ ਤੋਂ ਇਲਾਵਾ ਦੋ ਨਾਮ ਹੋਰ ਨੇ, ਭੁਪਿੰਦਰ ਯਾਦਵ ਤੇ ਵਿਨੋਦ ਤਾਵੜੇ, ਇਹ ਦੋ ਨਾਮ ਵੀ ਚੱਲ ਰਹੇ ਨੇ। ਪਰ ਉਸ ਤੋਂ ਵੀ ਅੱਗੇ ਇੱਕ ਨਾਮ ਹੋਰ ਹੈ ਜਿਹਦੇ ਉੱਤੇ ਵਿਚਾਰ ਚਰਚਾ ਭਾਜਪਾ ਦੇ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਉੱਤਰ ਭਾਰਤ ਦੇ ਵਿੱਚ ਭਾਜਪਾ ਦੇ ਵੱਲੋਂ ਲੋਕ ਸਭਾ ਦੇ ਵਿੱਚ ਵੱਧ ਸੀਟਾਂ ਹਾਸਲ ਕੀਤੀਆਂ ਜਾਂਦੀਆਂ ਨੇ। ਮਤਲਬ ਉੱਤਰ ਭਾਰਤ ਦੇ ਵਿੱਚ ਭਾਜਪਾ ਚੰਗੀ ਪਕੜ ਰੱਖਦੀ ਆ, ਪਰ ਦੱਖਣ ਭਾਰਤ ਦੇ ਵਿੱਚ ਭਾਜਪਾ ਉਸ ਤਰੀਕੇ ਦੇ ਨਾਲ ਆਪਣੀ ਪਕੜ ਅਜੇ ਤੱਕ ਨਹੀਂ ਬਣਾ ਸਕੀ ਜਿਵੇਂ 2014 ਤੋਂ ਭਾਵੇਂ ਉਹ ਸੱਤਾ ਦੇ ਵਿੱਚ ਆ, ਪਰ ਉੱਤਰ ਭਾਰਤ ਦੇ ਵਿੱਚ ਉਹ ਸੀਟਾਂ ਜਿੱਤਣ ਦੇ ਵਿੱਚ ਵੱਡੀ ਗਿਣਤੀ 'ਚ ਕਾਮਯਾਬ ਹੁੰਦੇ, ਪਰ ਦੱਖਣ ਭਾਰਤ ਦੇ ਵਿੱਚ ਉਹ ਕਾਮਯਾਬ ਨਹੀਂ ਹੋ ਰਹੇ ਬਹੁਤ ਜ਼ਿਆਦੀਆਂ ਸੀਟਾਂ ਜਿੱਤਣ ਤੋਂ। ਇਸ ਕਰਕੇ ਭਾਜਪਾ ਦਾ ਫੋਕਸ ਕਿਤੇ ਨਾ ਕਿਤੇ ਹੋ ਸਕਦਾ ਕਿ ਦੱਖਣ ਭਾਰਤ ਵੱਲ ਵੀ ਰਵੇ ਕਿ ਇਸ ਵਾਰ ਰਾਸ਼ਟਰੀ ਅਧਿਅਕਸ਼ ਜਿਹੜਾ ਹੈ ਉਹ ਦੱਖਣ ਭਾਰਤ ਦਾ ਹੋ ਜਾਏ, ਜਿਸ ਦੇ ਨਾਲ ਦੱਖਣ ਭਾਰਤ ਦੇ ਵਿੱਚ ਵੀ ਭਾਜਪਾ ਦੀ ਪਕੜ ਜਿਹੜੀ ਆ, ਪੈਠ ਜਿਹੜੀ ਆ ਮਜ਼ਬੂਤ ਹੋ ਸਕੇ। ਉਹਦੇ ਲਈ ਕੇਂਦਰੀ ਮੰਤਰੀ ਨੇ ਜੀ ਕਿਸ਼ਨ ਰੈੱਡੀ, ਉਹਨਾਂ ਦਾ ਨਾਮ ਵੀ ਚਰਚਾ ਦੇ ਵਿੱਚ ਚੱਲ ਰਿਹਾ ਹੈ ਕਿ ਜੀ ਕਿਸ਼ਨ ਰੈੱਡੀ ਦੱਖਣ ਭਾਰਤ ਦੇ ਨੇ, ਉਧਰਲੀ ਸਿਆਸਤ ਨੂੰ ਚੰਗੀ ਤਰ੍ਹਾਂ ਸਮਝਦੇ ਨੇ ਔਰ ਦੱਖਣ ਭਾਰਤ ਦੇ ਲੋਕਾਂ ਨੂੰ ਵੀ ਇਹ ਮਹਿਸੂਸ ਕਰਵਾਉਣਾ ਚਾਹੁੰਦੀ ਹੈ ਸ਼ਾਇਦ ਭਾਜਪਾ ਕਿ ਅਸੀਂ ਹੁਣ ਇੱਧਰਲੇ ਪਾਸੇ ਨੂੰ ਸਾਡਾ ਰੁਖ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਦੱਖਣ ਭਾਰਤ ਦੇ ਵਿੱਚ ਵੀ ਭਾਜਪਾ ਮਜ਼ਬੂਤ ਹੋ ਕੇ ਨਿਤਰੇ। ਇਸ ਦੇ ਲਈ ਜੀ ਕਿਸ਼ਨ ਰੈੱਡੀ ਦਾ ਨਾਮ ਵੀ ਚਰਚਾ ਦੇ ਵਿੱਚ ਹੈ, ਕਿਉਂਕਿ ਉਹ ਆਂਧਰਾ ਪ੍ਰਦੇਸ਼ ਦੇ ਪਹਿਲਾਂ ਬੀਜੇਪੀ ਦੇ ਅਧਿਅਕਸ਼ ਰਹਿ ਚੁੱਕੇ ਨੇ। ਸੋ ਭਾਜਪਾ ਦੇ ਵੱਲੋਂ ਆਉਣ ਵਾਲੇ ਟਾਈਮ ਦੇ ਉੱਤੇ ਰਾਸ਼ਟਰੀ ਅਧਿਅਕਸ਼ ਕਿਹਨੂੰ ਬਣਾਇਆ ਜਾਂਦਾ ਉਹ ਦੇਖਣਾ ਹੋਏਗਾ, ਪਰ ਭਾਜਪਾ ਦੀ ਜਿਹੜੀ ਬੈਠਕ ਹੈ 21 ਤੋਂ 23 ਮਾਰਚ ਤੱਕ ਹੋਣ ਵਾਲੀ, ਉਸ ਤੋਂ ਬਾਅਦ ਹੀ ਸਾਰੀ ਇਹ ਜਿਹੜੀ ਪੂਰੀ ਦੀ ਪੂਰੀ ਪ੍ਰਕਿਰਿਆ ਉਹ ਸਾਹਮਣੇ ਆ ਸਕੇਗੀ। ਸੋ ਇਹ ਸੀ ਅੱਜ ਦੀਆਂ ਉਹ ਤਮਾਮ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ will TV UK ਦੇ ਨਾਲ। ਧੰਨਵਾਦ।